ਹਾਂਜੀ ਦੋਸਤੋ, ਆਪਣੀ ਅੱਜ ਦੀ ਕਹਾਣੀ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਣੀ ਅੱਜ ਦੀ ਕਹਾਣੀ ਬਲਵੰਤ ਸਿੰਘ ਦੀ ਜ਼ਿੰਦਗੀ ਬਾਰੇ ਹੈ। ਬਲਵੰਤ ਸਿੰਘ ਦਾ ਨਾਮ ਪੂਰੇ ਸ਼ਹਿਰ ਵਿੱਚ ਮਸ਼ਹੂਰ ਸੀ। ਉਸ ਦੇ ਨਾਮ ਵਾਂਗ ਉਸ ਕੋਲ ਬਹੁਤ ਜ਼ਿਆਦਾ ਧਨ ਦੌਲਤ ਸੀ। ਨਗਦੀ ਅਤੇ ਬੈਂਕ ਬੈਲੇਂਸ ਦੀ ਕੋਈ ਕਮੀ ਨਹੀਂ ਸੀ। ਉਸ ਨੂੰ ਨਾ ਸਿਰਫ ਸਭ ਤੋਂ ਅਮੀਰ ਕਾਰੋਬਾਰੀਆਂ ਵਿੱਚ ਗਿਣਿਆ ਜਾਂਦਾ ਸੀ, ਸਗੋਂ ਉਸ ਦੀ ਉੱਚੀ ਆਵਾਜ਼ ਅਤੇ ਸਖਤ ਅਨੁਸ਼ਾਸਨ ਕਾਰਨ ਲੋਕ ਉਸ ਤੋਂ ਡਰਦੇ ਵੀ ਸਨ। ਹਾਲਾਂਕਿ ਉਸ ਨੇ ਆਪਣੇ ਪੁੱਤਰਾਂ ਦੇ ਨਾਮ 'ਤੇ ਕੁਝ ਜਾਇਦਾਦ ਟ੍ਰਾਂਸਫਰ ਕੀਤੀ ਸੀ ਤਾਂ ਜੋ ਆਮਦਨ ਕਰ ਬਚਾਇਆ ਜਾ ਸਕੇ, ਪਰ ਇਹ ਵੀ ਸੱਚ ਸੀ ਕਿ ਉਸ ਨੇ ਆਪਣੇ ਕੋਲ ਕਈ ਕਰੋੜਾਂ ਦੀ ਦੌਲਤ ਰੱਖੀ ਹੋਈ ਸੀ। ਬਲਵੰਤ ਦੇ ਤਿੰਨ ਪੁੱਤਰ ਸਨ ਤੇ ਅੱਗੇ ਉਹਨਾਂ ਸਾਰਿਆਂ ਦੇ ਬੱਚੇ ਸਨ। ਸਮੇਂ ਦੇ ਨਾਲ ਪਰਿਵਾਰ ਵੱਡਾ ਹੁੰਦਾ ਗਿਆ, ਪੋਤੇ-ਪੋਤੀਆਂ ਵੀ ਵੱਡੇ ਹੋ ਗਏ ਸਨ। ਬਲਵੰਤ 75 ਸਾਲਾਂ ਦਾ ਹੋ ਗਿਆ ਸੀ। ਬਿਮਾਰੀਆਂ ਹੌਲੀ-ਹੌਲੀ ਉਹਨਾਂ ਦੇ ਸਰੀਰ ਨੂੰ ਕਮਜ਼ੋਰ ਕਰ ਰਹੀਆਂ ਸਨ। ਉਹਨਾਂ ਦਾ ਸਰੀਰ ਬਹੁਤ ਪਤਲਾ ਤੇ ਕਮਜ਼ੋਰ ਹੋ ਗਿਆ ਸੀ। ਇਸ ਉਮਰ ਵਿੱਚ ਉਹ ਕੰਮ ਕਰਨ ਤੋਂ ਅਸਮਰੱਥ ਸਨ। ਇਸ ਲਈ ਉਹਨਾਂ ਨੇ ਕਾਰੋਬਾਰ ਚਲਾਉਣ ਦੀ ਜ਼ਿੰਮੇਵਾਰੀ ਆਪਣੇ ਪੁੱਤਰਾਂ ਨੂੰ ਸੌਂਪ ਦਿੱਤੀ। ਉਹਨਾਂ ਦੇ ਪੁੱਤਰ ਕਾਰੋਬਾਰ ਸੰਭਾਲਦੇ ਸਨ, ਪਰ ਫੈਸਲੇ ਲੈਣ ਦਾ ਅੰਤਮ ਅਧਿਕਾਰ ਹਮੇਸ਼ਾ ਬਲਵੰਤ ਕੋਲ ਹੀ ਰਹਿੰਦਾ ਸੀ। ਘਰ ਰਹਿੰਦੇ ਹੋਏ ਉਹ ਅਕਸਰ ਜਾਂ ਤਾਂ ਆਰਾਮ ਕਰਦੇ ਸਨ ਜਾਂ ਥੋੜ੍ਹੀ ਜਿਹੀ ਸੈਰ ਕਰਦੇ ਸਨ। ਹਾਲਾਂਕਿ ਉਹਨਾਂ ਦਾ ਸਰੀਰ ਬਹੁਤ ਕਮਜ਼ੋਰ ਹੋ ਗਿਆ ਸੀ, ਪਰ ਇਸ ਉਮਰ ਵਿੱਚ ਵੀ ਉਹਨਾਂ ਦੀ ਆਵਾਜ਼ ਬਹੁਤ ਉੱਚੀ ਸੀ। ਉਹ ਕਈ ਬਿਮਾਰੀਆਂ ਤੋਂ ਪੀੜਤ ਸਨ, ਪਰ ਅਜੇ ਤੱਕ ਉਹਨਾਂ ਨੇ ਆਪਣੀ ਜਾਇਦਾਦ ਨਹੀਂ ਸੀ ਵੰਡੀ। ਬਲਵੰਤ ਸਿੰਘ ਦੀ ਪਤਨੀ ਵੀਰਪਾਲ ਨੇ ਘਰ ਦੇ ਹਾਲਾਤ ਵੇਖੇ ਅਤੇ ਸਮਝੇ ਸਨ। ਉਸਨੇ ਆਪਣੇ ਪਤੀ ਨੂੰ ਕਈ ਵਾਰ ਕਿਹਾ ਸੀ ਕਿ ਜਾਇਦਾਦ ਸਮੇਂ ਸਿਰ ਵੰਡ ਦਿੱਤੀ ਜਾਵੇ ਤਾਂ ਬਿਹਤਰ ਹੋਵੇਗਾ, ਕਿਤੇ ਉਸ ਦੀ ਮੌਤ ਤੋਂ ਬਾਅਦ ਉਸ ਦੇ ਪੁੱਤਰਾਂ ਵਿੱਚ ਦੌਲਤ ਨੂੰ ਲੈ ਕੇ ਲੜਾਈ ਨਾ ਹੋ ਜਾਵੇ। ਪਰ ਬਲਵੰਤ ਹਮੇਸ਼ਾ ਉਸ ਦੀ ਬੇਨਤੀ ਨੂੰ ਟਾਲਦਾ ਰਹਿੰਦਾ ਸੀ। ਇਸ ਪਿੱਛੇ ਇੱਕ ਕਾਰਨ ਵੀ ਸੀ। ਉਸ ਦੇ ਤਿੰਨ ਪੁੱਤਰਾਂ ਨੇ ਉਸ ਦਾ ਕਾਰੋਬਾਰ ਸੰਭਾਲਿਆ ਹੋਇਆ ਸੀ। ਜੇ ਉਸਨੇ ਜਾਇਦਾਦ ਵੰਡ ਦਿੱਤੀ ਹੁੰਦੀ ਤਾਂ ਉਸ ਦੇ ਪੁੱਤਰ ਇੱਕ ਦੂਜੇ ਦਾ ਮੂੰਹ ਵੀ ਨਾ ਵੇਖਦੇ। ਇਕੱਠੇ ਕਾਰੋਬਾਰ ਚਲਾਉਣ ਦੀ ਤਾਂ ਗੱਲ ਹੀ ਛੱਡੋ। ਇਹ ਸਭ ਸੋਚ ਕੇ ਉਸਨੇ ਜਾਇਦਾਦ ਦੀ ਵੰਡ ਕਰਨ ਬਾਰੇ ਕੋਈ ਫੈਸਲਾ ਨਹੀਂ ਸੀ ਲਿਆ। ਜਦੋਂ ਵੀ ਬੱਚੇ ਵੰਡ ਬਾਰੇ ਗੱਲ ਕਰਦੇ, ਬਲਵੰਤ ਗੁੱਸੇ ਵਿੱਚ ਆ ਜਾਂਦਾ ਅਤੇ ਉਹਨਾਂ ਨੂੰ ਸਖਤ ਆਵਾਜ਼ ਵਿੱਚ ਝਿੜਕਦਾ ਰਹਿੰਦਾ। ਪੁੱਤਰ ਉੱਥੇ ਹੀ ਚੁੱਪ ਹੋ ਜਾਂਦੇ, ਪਰ ਆਪਣੀ ਪਿੱਠ ਪਿੱਛੇ ਤਿੰਨੋਂ ਪੁੱਤਰ ਆਪਣੇ ਪਿਤਾ ਨੂੰ ਕੋਸਦੇ ਰਹਿੰਦੇ ਸਨ। ਕੀ ਪਤਾ ਆਪਣੀ ਮੌਤ ਤੋਂ ਬਾਅਦ ਇਹ ਸਾਰੀ ਧਨ ਦੌਲਤ ਆਪਣੇ ਨਾਲ ਲੈ ਕੇ ਜਾਵੇਗਾ। ਚੰਗਾ ਹੈ ਜੇ ਅਸੀਂ ਜਿਉਂਦੇ ਜੀਅ ਜਾਇਦਾਦ ਵੰਡ ਲਈਏ, ਨਹੀਂ ਤਾਂ ਆਪਸ ਵਿੱਚ ਲੜਾਈ ਹੋਣੀ ਤੈਅ ਆ।
2 ਸਾਲ ਬੀਤ ਗਏ ਅਤੇ ਬਲਵੰਤ ਹੋਰ ਵੀ ਬਿਮਾਰ ਰਹਿਣ ਲੱਗ ਪਿਆ। ਉਸ ਦਾ ਸਰੀਰ ਹਾਰ ਮੰਨਣ ਲੱਗ ਪਿਆ ਸੀ। ਇੱਕ ਦਿਨ ਆਇਆ ਜਦੋਂ ਉਹ ਬਿਸਤਰੇ ਤੱਕ ਸੀਮਤ ਰਹਿ ਗਿਆ ਸੀ। ਬਲਵੰਤ ਨੂੰ ਬਹੁਤ ਹੀ ਗੰਭੀਰ ਹਾਲਤ ਵਿੱਚ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਸ ਤੋਂ ਬਾਅਦ ਰੱਬ ਹੀ ਜਾਣਦਾ ਹੈ ਕਿ ਉਸ ਨੂੰ ਕਿੰਨੀ ਵਾਰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਅਤੇ ਕਿੰਨੀ ਵਾਰ ਉਹ ਘਰ ਵਾਪਸ ਆਇਆ। ਬਲਵੰਤ ਬਿਸਤਰੇ 'ਤੇ ਪਿਆ ਹੋਇਆ ਸੀ। ਹੁਣ ਉਹ ਸਿਰਫ ਇੱਕ ਪਰਛਾਵਾਂ ਸੀ। ਅੰਤ ਵਿੱਚ ਉਹ ਦਿਨ ਆਇਆ ਜਦੋਂ ਮੌਤ ਨੇ ਉਸ ਦੇ ਮਜ਼ਬੂਤ ਇਰਾਦੇ ਨੂੰ ਚੁਣੌਤੀ ਦੇ ਦਿੱਤੀ ਅਤੇ ਉਹ ਹਮੇਸ਼ਾ-ਹਮੇਸ਼ਾ ਲਈ ਮੌਤ ਦੀ ਨੀਂਦ ਸੌਂ ਗਿਆ। ਗਰੀਬ ਵੀਰਪਾਲ ਦੁੱਖਾਂ ਦੇ ਪਹਾੜ ਨਾਲ ਟੁੱਟ ਗਈ। ਜਦੋਂ ਬਲਵੰਤ ਨੇ ਰਾਤ 8 ਵਜੇ ਆਖਰੀ ਸਾਹ ਲਿਆ ਤਾਂ ਉਸ ਦੀ ਪਤਨੀ ਵੀਰਪਾਲ ਉਸ ਸਮੇਂ ਉਸ ਦੇ ਨਾਲ ਸੀ। ਉਸ ਦੀ ਮ੍ਰਿਤਕ ਦੇਹ ਨੂੰ ਘਰ ਲਿਆਂਦਾ ਗਿਆ। ਸਾਰੇ ਰਿਸ਼ਤੇਦਾਰਾਂ ਨੂੰ ਸੁਨੇਹਾ ਭੇਜਿਆ ਗਿਆ ਕਿ ਅੰਤਿਮ ਸੰਸਕਾਰ ਅਗਲੇ ਦਿਨ 11 ਵਜੇ ਕੀਤਾ ਜਾਵੇਗਾ। ਬਲਵੰਤ ਦੇ ਦੋਨੋਂ ਪੁੱਤਰ ਜੈਦੀਪ ਅਤੇ ਅਨਮੋਲ ਉਸ ਸਮੇਂ ਘਰ ਵਿੱਚ ਸਨ, ਜਦੋਂ ਕਿ ਤੀਜਾ ਪੁੱਤਰ ਜੈਪਾਲ ਕਾਰੋਬਾਰ ਲਈ ਕਿਸੇ ਹੋਰ ਸ਼ਹਿਰ ਗਿਆ ਹੋਇਆ ਸੀ। ਜਿਵੇਂ ਹੀ ਉਸ ਨੂੰ ਆਪਣੇ ਪਿਤਾ ਦੀ ਮੌਤ ਦੀ ਖ਼ਬਰ ਮਿਲੀ, ਉਸ ਨੇ ਕਿਹਾ ਕਿ ਅੰਤਿਮ ਸੰਸਕਾਰ ਉਸ ਦੇ ਵਾਪਸ ਆਉਣ ਤੋਂ ਬਾਅਦ ਹੀ ਕੀਤਾ ਜਾਣਾ ਚਾਹੀਦਾ ਹੈ। ਅਗਲੇ ਦਿਨ ਉਸ ਨੇ ਸਵੇਰੇ ਜਲਦੀ ਫਲਾਈਟ ਫੜੀ ਅਤੇ 10 ਵਜੇ ਘਰ ਪਹੁੰਚ ਗਿਆ। ਬਲਵੰਤ ਦਾ ਵੱਡਾ ਬੰਗਲਾ ਚੁੱਪ ਨਾਲ ਭਰਿਆ ਹੋਇਆ ਸੀ, ਪਰ ਉਸ ਦੇ ਜਾਣ ਦਾ ਦੁੱਖ ਹਰ ਚਿਹਰੇ 'ਤੇ ਦਿਖਾਈ ਦੇ ਰਿਹਾ ਸੀ। ਘੱਟੋ-ਘੱਟ ਦਿਖਾਵੇ ਲਈ, ਪਰ ਇਹ ਦੁੱਖ ਹਕੀਕਤ ਤੋਂ ਬਹੁਤ ਦੂਰ ਸੀ। ਹਰ ਅੱਖ ਵਿੱਚ ਹੰਝੂ ਸਨ, ਪਰ ਉਹਨਾਂ ਹੰਝੂਆਂ ਵਿੱਚ ਪਿਤਾ ਪ੍ਰਤੀ ਸਤਿਕਾਰ ਘੱਟ ਅਤੇ ਦੌਲਤ ਦਾ ਲਾਲਚ ਜ਼ਿਆਦਾ ਸੀ। ਬਲਵੰਤ ਸਿੰਘ ਦੀ ਅੰਤਿਮ ਯਾਤਰਾ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਘਰ ਵਿੱਚ ਚਿੱਟੀਆਂ ਚਾਦਰਾਂ ਵਿਛੀਆਂ ਹੋਈਆਂ ਸਨ। ਰਿਸ਼ਤੇਦਾਰ ਆਉਣ-ਜਾਣ ਲੱਗ ਪਏ ਸਨ। ਸਾਰੇ ਆ ਕੇ ਇੱਕ ਵਾਰ ਰੋਣ ਦਾ ਨਾਟਕ ਕਰਦੇ ਅਤੇ ਫਿਰ ਆਪੋ-ਆਪਣੀਆਂ ਗੱਲਾਂ ਵਿੱਚ ਮਸਤ ਹੋ ਜਾਂਦੇ। ਜੈਦੀਪ ਅਤੇ ਅਨਮੋਲ ਆਪਣੇ ਪਿਤਾ ਦੀ ਮ੍ਰਿਤਕ ਦੇਹ ਕੋਲ ਨਕਲੀ ਹੰਝੂ ਵਹਾਉਂਦੇ ਹੋਏ ਆਪਣੇ ਤੀਜੇ ਭਰਾ ਜੈਪਾਲ ਨੂੰ ਕਿਹਾ, "ਪਿਤਾ ਜੀ ਦੀ ਆਖਰੀ ਝਲਕ ਪਾ ਲਓ, ਉਹਨਾਂ ਦਾ ਆਖਰੀ ਵਾਰ ਚਿਹਰਾ ਵੇਖ ਲਓ। ਉਸ ਤੋਂ ਬਾਅਦ ਤਾਂ ਆਪਾਂ ਕਦੇ ਵੀ ਪਿਤਾ ਜੀ ਨੂੰ ਨਹੀਂ ਵੇਖ ਸਕਾਂਗੇ।" ਇਹ ਕਹਿ ਕੇ ਉਹ ਬਹੁਤ ਜ਼ਿਆਦਾ ਰੋਣ ਲੱਗ ਪਏ। ਫਿਰ ਜੈਪਾਲ ਨੇ ਆਪਣੇ ਪਿਤਾ ਜੀ ਦੀ ਮ੍ਰਿਤਕ ਦੇਹ 'ਤੇ ਇੱਕ ਨਜ਼ਰ ਮਾਰਦੇ ਹੋਏ ਬੇਸ਼ਰਮੀ ਨਾਲ ਕਿਹਾ, "ਭਰਾ, ਇੱਕੋ ਝਲਕ ਤਾਂ ਮਿਲ ਗਈ ਆ, ਹੁਣ ਸਾਡੀ ਜਾਇਦਾਦ ਦੇ ਕਾਗਜ਼ ਵੇਖ ਲਈਏ।"
ਮੈਂ ਜਾਣਨਾ ਚਾਹੁੰਦਾ ਹਾਂ ਕਿ ਪਿਤਾ ਜੀ ਦੀ ਜਾਇਦਾਦ ਵਿੱਚ ਮੇਰਾ ਕੀ ਹਿੱਸਾ ਹੈ। ਜੈਦੀਪ ਅਤੇ ਅਨਮੋਲ ਇੱਕ ਪਲ ਲਈ ਚੁੱਪ ਹੋ ਗਏ। ਫਿਰ ਜੈਦੀਪ ਨੇ ਕਿਹਾ, "ਜੈਪਾਲ, ਇਹ ਇਹੋ ਜਿਹੀਆਂ ਗੱਲਾਂ ਦਾ ਸਮਾਂ ਨਹੀਂ ਆ। ਪਹਿਲਾਂ ਪਿਤਾ ਜੀ ਦਾ ਅੰਤਿਮ ਸੰਸਕਾਰ ਕਰੀਏ, ਫਿਰ ਅਸੀਂ ਆਰਾਮ ਨਾਲ ਬੈਠ ਕੇ ਸਭ ਕੁਝ ਵਿਚਾਰ ਕਰਾਂਗੇ। ਆਖ਼ਰਕਾਰ ਅਸੀਂ ਭਰਾ ਹਾਂ, ਅਸੀਂ ਇਕੱਠੇ ਫੈਸਲਾ ਕਰਾਂਗੇ। ਅਸੀਂ ਆਰਾਮ ਨਾਲ ਬੈਠ ਕੇ ਸਭ ਕੁਝ ਵੰਡਾਂਗੇ। ਅਸੀਂ ਕਿੱਥੇ ਭੱਜ ਰਹੇ ਹਾਂ?" ਜਦੋਂ ਜੈਦੀਪ ਨੇ ਇਹ ਕਿਹਾ ਤਾਂ ਅਨਮੋਲ ਵੀ ਸਹਿਮਤ ਹੋ ਗਿਆ। "ਹਾਂ, ਵੰਡ ਸਾਰਿਆਂ ਦੀ ਸਹਿਮਤੀ ਨਾਲ ਹੋਵੇਗੀ।" ਪਰ ਜੈਪਾਲ ਸਹਿਮਤ ਨਾ ਹੋਇਆ। ਉਸਨੇ ਗੁੱਸੇ ਨਾਲ ਕਿਹਾ, "ਹੁਣ ਤੁਸੀਂ ਪਿਤਾ ਜੀ ਦੇ ਸਸਕਾਰ ਬਾਰੇ ਸੋਚ ਰਹੇ ਹੋ? ਜਦੋਂ ਉਹ ਬਿਮਾਰ ਸਨ ਤਾਂ ਤੁਸੀਂ ਲੋਕ ਸਿਰਫ਼ ਉਹਨਾਂ ਦੇ ਚਲੇ ਜਾਣ ਅਤੇ ਸਾਡੇ ਜੇਬਾਂ ਭਰਨ ਦੀ ਉਡੀਕ ਕਰ ਰਹੇ ਸੀ। ਮੈਂ ਤੁਹਾਡੇ ਅਤੇ ਜੈਦੀਪ ਦੇ ਅਸਲ ਇਰਾਦਿਆਂ ਨੂੰ ਜਾਣਦਾ ਹਾਂ।" ਇਹ ਸੁਣ ਕੇ ਦੋਨੋਂ ਭਰਾ ਉਸ ਵੱਲ ਨਫ਼ਰਤ ਭਰੀਆਂ ਨਜ਼ਰਾਂ ਨਾਲ ਵੇਖਣ ਲੱਗ ਪਏ, ਪਰ ਆਲੇ-ਦੁਆਲੇ ਇਕੱਠੇ ਹੋਏ ਲੋਕਾਂ ਨੂੰ ਸੋਚ ਕੇ ਉਹਨਾਂ ਨੇ ਕੁਝ ਵੀ ਕਹਿਣਾ ਬਿਹਤਰ ਨਾ ਸਮਝਿਆ। ਫਿਰ ਜੈਪਾਲ ਨੇ ਕਿਹਾ, "ਇੰਨੀ ਜਲਦੀ ਕਰਨ ਦੀ ਲੋੜ ਨਹੀਂ ਆ। ਅੰਤਿਮ ਸੰਸਕਾਰ ਕੁਝ ਸਮੇਂ ਬਾਅਦ ਕੀਤਾ ਜਾਵੇਗਾ। ਇਹ ਕਿਹੜਾ ਲਾਸ਼ ਸੜਨ ਵਾਲੀ ਆ? ਮੈਂ ਚਾਹੁੰਦਾ ਹਾਂ ਕਿ ਸਭ ਕੁਝ ਹੁਣੇ ਹੀ ਤੈਅ ਹੋ ਜਾਵੇ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਮੇਰੇ ਹਿੱਸੇ ਵਿੱਚ ਕਿੰਨੀ ਦੌਲਤ ਆਵੇਗੀ?" ਫਿਰ ਜੈਦੀਪ ਨੇ ਕਿਹਾ, "ਇਸ ਵਿੱਚ ਦੱਸਣ ਵਾਲੀ ਕੀ ਗੱਲ ਹੈ? ਅਸੀਂ ਤਿੰਨ ਭਰਾ ਹਾਂ, ਇਸ ਲਈ ਸਾਡੇ ਕੋਲ ਜਾਇਦਾਦ ਦੇ ਤਿੰਨ ਬਰਾਬਰ ਹਿੱਸੇ ਹੋਣਗੇ।" ਇਹ ਸੁਣ ਕੇ ਜੈਪਾਲ ਨੂੰ ਗੁੱਸਾ ਆ ਗਿਆ। ਉਸ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਪਹੁੰਚ ਗਿਆ। "ਖੈਰ, ਮੈਂ ਇੱਥੇ ਕਾਰੋਬਾਰ ਦਾ ਸਾਰਾ ਕੰਮ ਕਰਦਾ ਹਾਂ। ਮੈਂ ਹਮੇਸ਼ਾ ਟੂਰ 'ਤੇ ਰਹਿੰਦਾ ਹਾਂ, ਕਦੇ ਇੱਕ ਸ਼ਹਿਰ ਅਤੇ ਕਦੇ ਦੂਜੇ ਸ਼ਹਿਰ। ਤੁਸੀਂ ਦੋਵੇਂ ਕੀ ਕਰਦੇ ਹੋ? ਤੁਸੀਂ ਕੁਰਸੀ 'ਤੇ ਬੈਠ ਕੇ ਆਰਾਮ ਕਰਦੇ ਹੋ ਅਤੇ ਸਿਰਫ਼ ਕਿਤਾਬਾਂ ਕਾਲੀਆਂ ਕਰਦੇ ਹੋ।" ਜੈਪਾਲ ਨੇ ਖਿਝ ਕੇ ਕਿਹਾ। ਆਪਣੇ ਛੋਟੇ ਭਰਾ ਦੀ ਇਹ ਗੱਲ ਸੁਣ ਕੇ ਜੈਦੀਪ ਵੀ ਗੁੱਸੇ ਵਿੱਚ ਆ ਗਿਆ ਅਤੇ ਕਿਹਾ, "ਬਿਲਕੁਲ ਨਹੀਂ। ਮੈਂ ਵੱਖ-ਵੱਖ ਟੈਕਸਾਂ ਨੂੰ ਧਿਆਨ ਨਾਲ ਵੇਖਦਾ ਹਾਂ। ਮੈਂ ਜਾਣਦਾ ਹਾਂ ਕਿ ਆਮਦਨ ਕਰ, GST ਅਤੇ ਐਕਸਾਈਜ਼ ਡਿਊਟੀ ਕਿਵੇਂ ਬਚਾਉਣੀ ਹੈ। ਤੇ ਜੇ ਮੈਂ ਇਸ ਸਭ ਦਾ ਧਿਆਨ ਨਹੀਂ ਰੱਖਦਾ ਤਾਂ ਸਾਰੀ ਆਮਦਨ ਉਸੇ ਵਿੱਚ ਖਰਚ ਹੋ ਜਾਵੇਗੀ। ਮੇਰਾ ਕੰਮ ਸਭ ਤੋਂ ਔਖਾ ਕੰਮ ਹੈ। ਇਸ ਅਨੁਸਾਰ ਮੈਨੂੰ ਹੋਰ ਦੌਲਤ ਮਿਲਣੀ ਚਾਹੀਦੀ ਹੈ।" ਇਹ ਸੁਣ ਕੇ ਅਨਮੋਲ ਵੀ ਅੰਦਰ ਆ ਗਿਆ ਅਤੇ ਕਿਹਾ, "ਠੀਕ ਆ, ਜੇ ਮੈਂ ਫੈਕਟਰੀ ਦੀ ਦੇਖਭਾਲ ਨਾ ਕੀਤੀ ਹੁੰਦੀ ਤਾਂ ਤੁਸੀਂ ਲੋਕ ਕਾਰੋਬਾਰ ਤੋਂ ਕਿੰਨੀ ਕੁ ਦੌਲਤ ਕਮਾ ਲੈਂਦੇ? ਇਸ ਅਨੁਸਾਰ ਮੈਨੂੰ ਸਭ ਤੋਂ ਵੱਡਾ ਹਿੱਸਾ ਮਿਲਣਾ ਚਾਹੀਦਾ ਹੈ।" ਹੁਣ ਤਿੰਨਾਂ ਨੇ ਇਹ ਐਲਾਨ ਕਰ ਦਿੱਤਾ ਕਿ ਜਾਇਦਾਦ ਪਹਿਲਾਂ ਵੰਡੀ ਜਾਵੇਗੀ, ਉਸ ਤੋਂ ਬਾਅਦ ਹੀ ਅੰਤਿਮ ਸੰਸਕਾਰ ਕੀਤਾ ਜਾਵੇਗਾ।
ਬਲਵੰਤ ਦੇ ਬੰਗਲੇ ਵਿੱਚ ਬਹੁਤ ਵੱਡਾ ਹੰਗਾਮਾ ਹੋਇਆ। ਰਿਸ਼ਤੇਦਾਰ ਅਤੇ ਜਾਣ-ਪਛਾਣ ਵਾਲੇ ਲੋਕ ਖੜ੍ਹੇ ਸਨ। ਹਰ ਕੋਈ ਇਸ ਤਮਾਸ਼ੇ ਦਾ ਗਵਾਹ ਸੀ। ਵੀਰਪਾਲ ਆਪਣੇ ਪਤੀ ਦੀ ਮ੍ਰਿਤਕ ਦੇਹ ਕੋਲ ਉਦਾਸ ਬੈਠੀ ਸੀ। ਉਸ ਨੂੰ ਇਸ ਹਾਲਤ ਵਿੱਚ ਵੇਖ ਕੇ ਉਸ ਦਾ ਵੱਡਾ ਭਰਾ ਗੁਰਪ੍ਰੀਤ ਆਪਣੇ ਆਪ ਨੂੰ ਕਾਬੂ ਨਾ ਰੱਖ ਸਕਿਆ। ਉਸ ਨੇ ਆਪਣੀ ਉੱਚੀ ਆਵਾਜ਼ ਵਿੱਚ ਕਿਹਾ, "ਓਏ ਬੇਕਾਰ ਲੋਕੋ, ਘੱਟੋ-ਘੱਟ ਆਪਣੇ ਪਿਤਾ ਦਾ ਅੰਤਿਮ ਸੰਸਕਾਰ ਤਾਂ ਕਰ ਦਿਓ। ਪਿਓ ਦੀ ਲਾਸ਼ ਤਾਂ ਵਿਹੜੇ ਵਿੱਚ ਪਈ ਆ ਅਤੇ ਤੁਸੀਂ ਧਨ-ਦੌਲਤ ਵੰਡਣ ਬਾਰੇ ਚਿੰਤਾ ਕਰ ਰਹੇ ਹੋ। ਹਰ ਕੋਈ ਜਾਇਦਾਦ ਵਿੱਚੋਂ ਆਪਣਾ ਹਿੱਸਾ ਚਾਹੁੰਦਾ ਹੈ। ਕੋਈ ਵੀ ਤੁਹਾਡੇ ਪਿਤਾ ਦੀ ਮ੍ਰਿਤਕ ਦੇਹ ਦੇ ਅੰਤਿਮ ਸੰਸਕਾਰ ਬਾਰੇ ਨਹੀਂ ਸੋਚ ਰਿਹਾ। ਇਹ ਲੜਾਈ ਤਾਂ ਤੁਹਾਡੀ ਖ਼ਤਮ ਹੀ ਨਹੀਂ ਹੁੰਦੀ ਜਾਪਦੀ। ਪਰ ਕੀ ਕਿਸੇ ਨੇ ਸੋਚਿਆ ਹੈ ਕਿ ਤੁਹਾਡੀ ਇਸ ਲੜਾਈ ਕਾਰਨ ਤੁਹਾਡੀ ਮਾਂ 'ਤੇ ਕੀ ਗੁਜ਼ਰ ਰਹੀ ਹੋਵੇਗੀ? ਕੀ ਤੁਹਾਨੂੰ ਰਤਾ ਭਰ ਵੀ ਸ਼ਰਮ ਨਹੀਂ ਆ? ਕੀ ਕਿਸੇ ਨੇ ਉਸ ਦੀ ਇੱਛਾ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਉਹ ਕੀ ਚਾਹੁੰਦੀ ਹੈ?" ਫਿਰ ਅਨਮੋਲ ਨੇ ਕਿਹਾ, "ਓ ਮਾਮਾ, ਇਸ ਬਾਰੇ ਮਾਂ ਨੂੰ ਕਿਉਂ ਪੁੱਛੀਏ? ਉਹਦਾ ਕੀ ਕਹਿਣਾ ਹੈ? ਉਹ ਤਾਂ ਸਾਡੀ ਹਰ ਗੱਲ ਮੰਨ ਲਵੇਗੀ ਅਤੇ ਅੰਤਿਮ ਸੰਸਕਾਰ ਅੱਜ ਜਾਂ ਕੱਲ੍ਹ ਕੀਤਾ ਜਾਵੇਗਾ। ਪਹਿਲਾਂ ਸਾਨੂੰ ਕਿਸੇ ਫੈਸਲੇ 'ਤੇ ਪਹੁੰਚਣ ਦਿਓ।" "ਪਰ ਪੁੱਤਰ, ਸਭ ਤੋਂ ਜ਼ਰੂਰੀ ਕੰਮ ਪਹਿਲਾਂ ਕੀਤਾ ਜਾਣਾ ਚਾਹੀਦਾ ਹੈ। ਪੁੱਤਰਾਂ ਦਾ ਫਰਜ਼ ਹੈ ਕਿ ਉਹ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਅੰਤਿਮ ਰਸਮਾਂ ਅਨੁਸਾਰ ਕਰਨ। ਪਹਿਲਾਂ ਆਪਣਾ ਫਰਜ਼ ਨਿਭਾਓ, ਫਿਰ ਆਪਣੇ ਹੱਕਾਂ ਲਈ ਲੜੋ।" ਆਪਣੇ ਮਾਮੇ ਦੀ ਇਹ ਗੱਲ ਸੁਣ ਕੇ ਜੈਪਾਲ ਨੇ ਉੱਚੀ ਆਵਾਜ਼ ਵਿੱਚ ਕਿਹਾ, "ਸਾਰੇ ਧਿਆਨ ਨਾਲ ਸੁਣੋ। ਜਾਇਦਾਦ ਅੱਜ ਹੀ ਵੰਡੀ ਜਾਵੇਗੀ ਅਤੇ ਹੁਣੇ ਹੀ ਵੰਡੀ ਜਾਵੇਗੀ। ਅੰਤਿਮ ਸੰਸਕਾਰ ਬਾਅਦ ਵਿੱਚ ਕੀਤਾ ਜਾਵੇਗਾ। ਤਾਂ ਕੌਣ ਜਾਣਦਾ ਹੈ, ਬਾਅਦ ਦੇ ਵਿੱਚ ਕੌਣ ਜਾਣਦਾ ਹੈ ਕਿ ਕਿਸ ਦੇ ਮਨ ਵਿੱਚ ਕੀ ਆ ਜਾਵੇਗਾ। ਮੈਂ ਚਾਹੁੰਦਾ ਹਾਂ ਕਿ ਜਾਇਦਾਦ ਮੇਰੀ ਇੱਛਾ ਅਨੁਸਾਰ ਵੰਡੀ ਜਾਵੇ ਅਤੇ ਵੰਡ ਮੈਂ ਕਰਾਂਗਾ। ਜੈਪਾਲ ਦੀਆਂ ਗੱਲਾਂ ਸੁਣ ਕੇ ਘਰ ਵਿੱਚ ਬਹੁਤ ਵੱਡਾ ਹੰਗਾਮਾ ਹੋ ਗਿਆ। ਇਸ ਦੌਰਾਨ ਕਿਸੇ ਨੇ ਧਿਆਨ ਨਹੀਂ ਦਿੱਤਾ ਕਿ ਵੀਰਪਾਲ ਕਦੋਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਉਸ ਨੇ ਆਪਣੇ ਭਰਾ ਗੁਰਪ੍ਰੀਤ ਨੂੰ ਬੁਲਾਇਆ ਅਤੇ ਉਸ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ। ਮਾਮਲਾ ਇੰਨਾ ਵੱਧ ਗਿਆ ਕਿ ਹੁਣ ਤਿੰਨੋਂ ਪੁੱਤਰ ਮੌਤ ਤੱਕ ਲੜਨ ਲਈ ਤਿਆਰ ਸਨ। ਤਿੰਨੋਂ ਭਰਾਵਾਂ ਨੇ ਆਪਣੇ-ਆਪਣੇ ਵਕੀਲਾਂ ਨੂੰ ਬੁਲਾਇਆ ਅਤੇ ਸਵਰਗੀ ਬਲਵੰਤ ਸਿੰਘ ਜੀ ਦਾ ਘਰ ਕੁਸ਼ਤੀ ਦਾ ਮੈਦਾਨ ਬਣ ਗਿਆ। ਇਸ ਦੌਰਾਨ ਕਿਸੇ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੀ ਮਾਂ ਕਿੱਥੇ ਹੈ, ਉਹ ਕਿਸ ਹਾਲਤ ਵਿੱਚ ਹੈ ਅਤੇ ਉਹ ਕੀ ਚਾਹੁੰਦੀ ਹੈ। ਲਾਸ਼ ਨੂੰ ਸ਼ਮਸ਼ਾਨ ਘਾਟ ਲਿਜਾਣ ਵਿੱਚ ਦੇਰੀ ਵੇਖ ਕੇ ਉੱਥੇ ਇਕੱਠੇ ਹੋਏ ਕੁਝ ਰਿਸ਼ਤੇਦਾਰ ਚਿੰਤਤ ਹੋ ਗਏ ਸਨ। ਉਹਨਾਂ ਨੇ ਕਈ ਵਾਰ ਦਖ਼ਲ ਦੇਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਨੇ ਉਹਨਾਂ ਦੀ ਗੱਲ ਨਹੀਂ ਸੁਣੀ, ਕਿਉਂਕਿ ਤਿੰਨੇ ਪੁੱਤਰ ਅਤੇ ਨੂੰਹਾਂ ਅਜੇ ਵੀ ਇੱਕ ਦੂਜੇ ਨਾਲ ਉਲਝੇ ਹੋਏ ਸਨ। ਵੰਡ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਸੀ ਹੋ ਰਿਹਾ। ਕੁਝ ਹੀ ਦੇਰ ਵਿੱਚ ਸ਼ਾਮ ਹੋ ਗਈ। ਬਲਵੰਤ ਦੀ ਲਾਸ਼ ਅਜੇ ਵੀ ਚੁੱਕਣ ਦੀ ਉਡੀਕ ਕਰ ਰਹੀ ਸੀ। ਉਸੇ ਵੇਲੇ ਇੱਕ ਕਾਰ ਉਸ ਦੇ ਘਰ ਦੇ ਬਾਹਰ ਆ ਕੇ ਰੁਕੀ ਅਤੇ ਕੁਝ ਲੋਕ ਬਲਵੰਤ ਦੀ ਲਾਸ਼ ਚੁੱਕਣ ਲੱਗ ਪਏ। ਇਹ ਵੇਖ ਕੇ ਸਾਰੇ ਹੈਰਾਨ ਰਹਿ ਗਏ। "ਓਏ!
ਤੁਸੀਂ ਲੋਕ ਕੌਣ ਹੋ? ਸਾਡੇ ਪਿਤਾ ਦੀ ਲਾਸ਼ ਕਿੱਥੇ ਲੈ ਕੇ ਜਾ ਰਹੇ ਹੋ? ਜੈਪਾਲ ਨੇ ਕਿਹਾ। ਉਸੇ ਵੇਲੇ ਗੁਰਪ੍ਰੀਤ ਜੀ ਆਪਣੀ ਭੈਣ ਦੇ ਕਮਰੇ ਤੋਂ ਬਾਹਰ ਆਏ ਅਤੇ ਕਿਹਾ, ਸਾਵਧਾਨ ਰਹੋ, ਚੁੱਪ ਰਹੋ, ਉਹਨਾਂ ਨੂੰ ਕੋਈ ਨਹੀਂ ਰੋਕੇਗਾ। ਉਹ ਸਰਕਾਰੀ ਹਸਪਤਾਲ ਦੇ ਕਰਮਚਾਰੀ ਨੇ, ਤੁਹਾਡੀ ਮਾਂ ਨੇ ਉਹਨਾਂ ਨੂੰ ਬੁਲਾਇਆ ਹੈ। ਇਹ ਸੁਣ ਕੇ ਤਿੰਨੋਂ ਭਰਾਵਾਂ ਨੇ ਹੈਰਾਨੀ ਨਾਲ ਆਪਣੇ ਮਾਮੇ ਵੱਲ ਵੇਖਿਆ। ਗੁਰਪ੍ਰੀਤ ਜੀ ਨੇ ਕਿਹਾ, ਇਸ ਵਿੱਚ ਹੈਰਾਨੀ ਵਾਲੀ ਕੋਈ ਗੱਲ ਨਹੀਂ ਹੈ, ਤੁਹਾਨੂੰ ਇੰਨਾ ਹੈਰਾਨ ਹੋਣ ਦੀ ਲੋੜ ਨਹੀਂ ਆ। ਤੁਸੀਂ ਲੋਕਾਂ ਨੇ ਆਪਣਾ ਫਰਜ਼ ਨਹੀਂ ਸਮਝਿਆ, ਇਸ ਲਈ ਤੁਹਾਡੀ ਮਾਂ ਨੇ ਆਪਣੇ ਪਤੀ ਦੀ ਮ੍ਰਿਤਕ ਦੇਹ ਨੂੰ ਹਸਪਤਾਲ ਵਿੱਚ ਦਾਨ ਕਰਨ ਦਾ ਫੈਸਲਾ ਕੀਤਾ ਹੈ, ਕਿਉਂਕਿ ਉਹ ਨਹੀਂ ਚਾਹੁੰਦੀ ਕਿ ਅੰਤਿਮ ਸੰਸਕਾਰ ਤੁਹਾਡੇ ਵਰਗੇ ਨਿਕੰਮੇ ਬੱਚਿਆਂ ਦੁਆਰਾ ਕੀਤਾ ਜਾਵੇ। ਇਸ ਲਈ ਜਿਸ ਦੌਲਤ ਲਈ ਤੁਸੀਂ ਲੋਕਾਂ ਨੇ ਆਪਣੀ ਆਤਮਾ ਤੱਕ ਵੇਚ ਦਿੱਤੀ, ਉਸ ਦੌਲਤ ਬਾਰੇ ਵੀ ਤੁਹਾਡੀ ਮਾਂ ਨੇ ਫੈਸਲਾ ਕੀਤਾ ਹੈ। ਇਹ ਸੁਣ ਕੇ ਤਿੰਨੋਂ ਪੁੱਤਰਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਤਿੰਨੋਂ ਤੁਰੰਤ ਆਪਣੀਆਂ ਪਤਨੀਆਂ ਨਾਲ ਆਪਣੀ ਮਾਂ ਦੇ ਕਮਰੇ ਵੱਲ ਭੱਜੇ। ਮਾਂ, ਇਹ ਕਿਵੇਂ ਕਰ ਸਕਦੀ ਹੈਂ ਤੂੰ? ਤੂੰ ਸਾਨੂੰ ਪੁੱਛੇ ਬਿਨਾਂ ਆਪਣੇ ਪਿਤਾ ਦੀ ਮ੍ਰਿਤਕ ਦੇਹ ਨੂੰ, ਸਾਡੇ ਪਿਤਾ ਦੀ ਮ੍ਰਿਤਕ ਦੇਹ ਨੂੰ ਹਸਪਤਾਲ ਨੂੰ ਦਾਨ ਕਰਨ ਦਾ ਫੈਸਲਾ ਕਿਵੇਂ ਕੀਤਾ? ਜੈਦੀਪ ਨੇ ਗੁੱਸੇ ਨਾਲ ਕਿਹਾ ਤਾਂ ਜੈਪਾਲ ਵੀ ਗੁੱਸੇ ਵਿੱਚ ਆ ਗਿਆ ਤੇ ਬੋਲਣ ਲੱਗਿਆ, ਤੁਸੀਂ ਉਸ ਸਾਰੀ ਦੌਲਤ ਬਾਰੇ ਫੈਸਲਾ ਲਿਆ? ਸਾਨੂੰ ਵੀ ਦੱਸੋ ਕਿ ਤੁਸੀਂ ਕਰਨਾ ਕੀ ਚਾਹੁੰਦੇ ਹੋ? ਉਹ ਚੀਕਦਾ ਹੋਇਆ ਬੋਲ ਰਿਹਾ ਸੀ, ਜਦੋਂ ਕਿ ਉਸ ਦੀ ਮਾਂ ਬਿਨਾਂ ਪਲਕਾਂ ਝਪਕਾਏ ਛੱਤ ਵੱਲ ਵੇਖਦੀ ਰਹੀ। ਫਿਰ ਵੱਡੇ ਪੁੱਤਰ ਜੈਦੀਪ ਨੂੰ ਸ਼ੱਕ ਹੋਇਆ। ਹੈਰਾਨੀ ਨਾਲ ਉਸਨੇ ਆਪਣੀ ਮਾਂ ਵੱਲ ਵੇਖਦਿਆਂ ਜਿਵੇਂ ਆਪਣੀ ਮਾਂ ਦੇ ਨੇੜੇ ਜਾ ਕੇ ਉਸ ਨੂੰ ਹਿਲਾਇਆ, ਉਸ ਦੀ ਗਰਦਨ ਇੱਕ ਪਾਸੇ ਹੋ ਗਈ। ਵੀਰਪਾਲ ਵੀ ਇਸ ਜ਼ਾਲਮ ਦੁਨੀਆ ਨੂੰ ਹਮੇਸ਼ਾ ਲਈ ਛੱਡ ਕੇ ਚਲੀ ਗਈ। ਇਹ ਵੇਖ ਕੇ ਤਿੰਨੋਂ ਪੁੱਤਰ ਅਤੇ ਨੂੰਹ ਹੈਰਾਨ ਰਹਿ ਗਏ। ਕਮਰੇ ਵਿੱਚ ਚੁੱਪ ਛਾ ਗਈ। ਤਿੰਨੋਂ ਪੁੱਤਰਾਂ ਅਤੇ ਨੂੰਹਾਂ ਦੇ ਚਿਹਰੇ ਫਿੱਕੇ ਪੈ ਗਏ। ਉਸੇ ਸਮੇਂ ਜੈਦੀਪ ਦੀ ਨਜ਼ਰ ਉਸ ਦੀ ਮਾਂ ਦੇ ਕੋਲ ਰੱਖੇ ਇੱਕ ਕਾਗਜ਼ 'ਤੇ ਪਈ, ਜਿਸ 'ਤੇ ਵੀਰਪਾਲ ਨੇ ਆਪਣੇ ਹੱਥਾਂ ਨਾਲ ਕੁਝ ਲਿਖਿਆ ਹੋਇਆ ਸੀ। ਜੈਦੀਪ ਨੇ ਚਿੱਠੀ ਪੜ੍ਹਨੀ ਸ਼ੁਰੂ ਕੀਤੀ। ਇੱਕ ਪਿਤਾ ਨੇ ਆਪਣੇ ਪੁੱਤਰਾਂ ਲਈ ਆਪਣੀ ਪੂਰੀ ਜ਼ਿੰਦਗੀ ਕੁਰਬਾਨ ਕਰ ਦਿੱਤੀ, ਦਿਨ-ਰਾਤ ਮਿਹਨਤ ਕੀਤੀ ਅਤੇ ਦੌਲਤ ਕਮਾਈ। ਅੱਜ ਉਸੇ ਪਿਤਾ ਦੀ ਮ੍ਰਿਤਕ ਦੇਹ ਘਰ ਦੇ ਵਿਹੜੇ ਵਿੱਚ ਸੰਸਕਾਰ ਦੀ ਉਡੀਕ ਕਰ ਰਹੀ ਹੈ। ਤੁਹਾਡੇ ਲਈ ਇਸ ਤੋਂ ਸ਼ਰਮਨਾਕ ਕੀ ਹੋ ਸਕਦਾ ਹੈ? ਤੁਹਾਨੂੰ ਇੰਨੇ ਪਿਆਰ ਅਤੇ ਦੇਖਭਾਲ ਨਾਲ ਪਾਲਦੇ ਹੋਏ ਮੈਂ ਅਤੇ ਤੁਹਾਡੇ ਪਿਤਾ ਨੇ ਕਦੇ ਨਹੀਂ ਸੋਚਿਆ ਸੀ ਕਿ ਭਵਿੱਖ ਵਿੱਚ ਤੁਸੀਂ ਸਾਡੇ ਨਾਲ ਅਜਿਹਾ ਕਰੋਗੇ। ਇਹ ਚੰਗਾ ਹੈ ਕਿ ਤੁਸੀਂ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਦੀ ਤਿਆਰੀ ਨਹੀਂ ਕੀਤੀ। ਅੱਜ ਮੈਂ ਵੀਰਪਾਲ ਤੁਹਾਡੇ ਤੋਂ ਤੁਹਾਡੇ ਮਾਪਿਆਂ ਦੇ ਅੰਤਿਮ ਸੰਸਕਾਰ ਕਰਨ ਦਾ ਅਧਿਕਾਰ ਖੋਹ ਰਹੀ ਹਾਂ। ਇਹ ਬਿਹਤਰ ਹੈ ਕਿ ਇਹ ਸਰੀਰ ਕਿਸੇ ਲਈ ਲਾਭਦਾਇਕ ਹੋਵੇ ਅਤੇ ਮਰਦੇ ਸਮੇਂ ਵੀ ਕਿਸੇ ਨੂੰ ਜੀਵਨ ਦੇਵੇ, ਤੁਹਾਡੇ ਵਰਗੇ ਲਾਲਚੀ ਅਤੇ ਨਿਕੰਮੇ ਬੱਚਿਆਂ ਦੁਆਰਾ ਸੰਸਕਾਰ ਕੀਤੇ ਜਾਣ ਨਾਲੋਂ।
ਤੇ ਜਿੱਥੋਂ ਤੱਕ ਰਿਹਾ ਪੈਸਿਆਂ ਦਾ ਸਵਾਲ, ਉਹ ਪੈਸਾ ਜਿਸ ਲਈ ਤੁਸੀਂ ਆਪਣੇ ਮ੍ਰਿਤਕ ਪਿਤਾ ਪ੍ਰਤੀ ਆਪਣਾ ਫਰਜ਼ ਭੁੱਲ ਗਏ ਸੀ, ਉਹ ਪੈਸਾ ਜਿਸ ਲਈ ਤੁਸੀਂ ਆਪਣੇ ਪਿਤਾ ਦੀ ਮ੍ਰਿਤਕ ਦੇਹ ਦੇ ਸਾਹਮਣੇ ਇੰਨਾ ਹੰਗਾਮਾ ਕੀਤਾ, ਹੁਣ ਮੇਰਾ ਇਸ 'ਤੇ ਕਾਨੂੰਨੀ ਹੱਕ ਹੈ ਅਤੇ ਆਪਣੇ ਉਸ ਹੱਕ ਦੀ ਵਰਤੋਂ ਕਰਦੇ ਹੋਏ ਮੈਂ ਉਹ ਪੈਸਾ ਇਸ ਸ਼ਹਿਰ ਦੇ ਸਾਰੇ ਬਿਰਧ ਆਸ਼ਰਮਾਂ ਅਤੇ ਅਨਾਥ ਆਸ਼ਰਮਾਂ ਨੂੰ ਦਾਨ ਕਰ ਦਿੱਤਾ ਹੈ। ਅੱਜ ਸਾਰਾ ਪੈਸਾ ਮੇਰੇ ਅਤੇ ਤੁਹਾਡੇ ਪਿਤਾ ਦੇ ਸਾਂਝੇ ਬੈਂਕ ਖਾਤੇ ਵਿੱਚ ਟਰਾਂਸਫਰ ਕਰ ਦਿੱਤਾ ਗਿਆ ਹੈ ਅਤੇ ਦਾਨ ਕਰ ਦਿੱਤਾ ਗਿਆ ਹੈ। ਤੁਹਾਨੂੰ ਲੋਕਾਂ ਨੂੰ ਨਾ ਤਾਂ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਕਰਨ ਦਾ ਅਧਿਕਾਰ ਹੈ ਅਤੇ ਨਾ ਹੀ ਉਹਨਾਂ ਦੀ ਮਿਹਨਤ ਦੀ ਕਮਾਈ 'ਤੇ ਤੁਹਾਡਾ ਕੋਈ ਹੱਕ ਹੈ। ਪੱਤਰ ਪੜ੍ਹਨ ਤੋਂ ਬਾਅਦ ਤਿੰਨਾਂ ਪੁੱਤਰਾਂ ਅਤੇ ਨੂੰਹਾਂ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਸਾਰੇ ਜ਼ਮੀਨ 'ਤੇ ਬੈਠ ਗਏ ਅਤੇ ਆਪਣੇ ਸਿਰ ਫੜ ਕੇ ਫੁੱਟ-ਫੁੱਟ ਕੇ ਰੋਣ ਲੱਗ ਪਏ। ਉਹਨਾਂ ਕੋਲ ਨਾ ਤਾਂ ਆਪਣੇ ਮਾਪਿਆਂ ਦਾ ਸਹਾਰਾ ਸੀ ਅਤੇ ਨਾ ਹੀ ਕੋਈ ਪੈਸਾ। ਰਿਸ਼ਤੇਦਾਰਾਂ ਨੇ ਵੀ ਉਹਨਾਂ ਤੋਂ ਮੂੰਹ ਫੇਰ ਲਿਆ ਅਤੇ ਘਰ ਦੀਆਂ ਕੰਧਾਂ ਉਹਨਾਂ ਦੀਆਂ ਚੀਕਾਂ ਨਾਲ ਗੂੰਜਣ ਲੱਗ ਪਈਆਂ। ਥੋੜ੍ਹੀ ਦੇਰ ਵਿੱਚ ਹਸਪਤਾਲ ਤੋਂ ਇੱਕ ਹੋਰ ਐਂਬੂਲੈਂਸ ਆਈ ਅਤੇ ਵੀਰਪਾਲ ਦੀ ਮ੍ਰਿਤਕ ਦੇਹ ਨੂੰ ਵੀ ਹਸਪਤਾਲ ਲੈ ਗਈ। ਬਲਵੰਤ ਸਿੰਘ ਅਤੇ ਵੀਰਪਾਲ ਦੋਨੋਂ ਇਸ ਦੁਨੀਆ ਤੋਂ ਚਲੇ ਗਏ, ਪਰ ਜਾਣ ਤੋਂ ਪਹਿਲਾਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਜ਼ਿੰਦਗੀ ਦਾ ਸਭ ਤੋਂ ਕੌੜਾ ਅਤੇ ਸਭ ਤੋਂ ਵੱਡਾ ਸਬਕ ਸਿਖਾਇਆ। ਜਾਇਦਾਦ ਦੇ ਨਾਮ 'ਤੇ ਟੁੱਟੇ ਇਸ ਪਰਿਵਾਰ ਕੋਲ ਹੁਣ ਪਛਤਾਵੇ ਦੇ ਹੰਝੂਆਂ ਤੋਂ ਇਲਾਵਾ ਕੁਝ ਵੀ ਨਹੀਂ ਬਚਿਆ ਸੀ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਸਾਨੂੰ comment ਕਰਕੇ ਜ਼ਰੂਰ ਦੱਸਣਾ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।